ਹਾਂਜੀ ਪ੍ਰਧਾਨ ਜੀ, ਕੀ ਸੰਬੰਧ ਚ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸੰਗਰੂਰ ਵੱਲੋਂ, ਜਿਹੜਾ ਕਿ ਕਰਮਜੀਤ ਮੰਡੇਰ ਆ, ਇਹਦਾ ਇੱਕ ਬੈਂਕ ਦੇ ਨਾਲ ਕਾਫੀ ਸਮੇਂ ਤੋਂ ਦੇਣ ਲੈਣ ਦਾ ਸੰਬੰਧ ਚੱਲ ਰਿਹਾ, ਜਿਹੜਾ ਇਹਨੇ ਕਰੋਨਾ ਦੇ ਵਿੱਚ ਆ ਕੇ ਕਿਸ਼ਤਾਂ ਟੁੱਟ ਗਈਆਂ। ਬੈਂਕ ਨਾਲ ਕਈ ਵਾਰ ਨਿਬੇੜਨ ਦੇ ਵਿੱਚ ਬੈਠੇ ਆ, ਜਿਹੜਾ ਕਿ ਬੈਂਕ ਨਿਬੜਨ ਦੇ ਰਾਹ ਤੇ ਨਹੀਂ ਆ ਰਹੀ। ਕਈ ਵਾਰ ਮਕਾਨ ਨੂੰ ਜਿੰਦਾ ਲਾ ਚੁੱਕੀ ਆ, ਜਿਹਦਾ ਮਕਾਨ ਆਹ ਘੱਟੋ ਘੱਟ ਆ ਸੜਕ ਤੋਂ 2-2.5 ਫੁੱਟ ਨੀਵਾਂ, ਪਾਣੀ ਵੜਨ ਤੋਂ ਆਹ ਥੱਲੇ ਇਹਨੇ ਆਹ ਲਾ ਰੱਖੀ ਆ ਪਲੇਟ ਇੱਕ ਪੱਤੀ ਬਣਾ ਕੇ, ਵੀ ਜਗ੍ਹਾ ਦੇ ਜਿਹੜਾ ਅੰਦਰ ਆ ਬਹੁਤ ਨੀਵੀਂ ਆ, ਵੀ ਪਾਣੀ ਨਾ ਵੜੇ। ਪਰ ਬੈਂਕ ਇਹਦਾ ਜਿਹੜਾ ਰੇਟ ਆ, ਜਿਹੜਾ ਮਾਰਕੀਟ ਦਾ ਰੇਟ ਆ, ਇਹਦੇ ਨਾਲੋਂ 2-3 ਹਜ਼ਾਰ ਰੁਪਈਆ ਵੱਧ ਬਣਾ ਕੇ ਇਹਦੀ ਰਕਮ ਦਾ ਵਸੂਲੀ ਪਾਉਣਾ ਚਾਹੁੰਦੀ ਆ, ਜਿਹੜਾ ਕਿ ਕਿਸਾਨ ਇਹਦਾ ਲਗਭਗ 27 ਲੱਖ ਰੁਪਈਆ ਭਰ ਚੁੱਕਿਆ ਆ। ਤੇ ਜਿਹੜਾ ਬੈਂਕ ਨੂੰ ਕਿਹਾ ਤੀ ਵੀ ਇਹਦੇ ਲਵੇ ਕੋਈ ਜ਼ਮੀਨ ਨਹੀਂ ਹੈਗੀ, ਕੱਲਾ ਮਕਾਨ ਆ, ਇਹਨਾਂ ਨੂੰ 25 ਲੱਖ ਰੁਪਈਆ ਬੈਂਕ ਨੂੰ ਹੋਰ ਕਹਿਤਾ ਤੀ ਵੀ 25 ਲੱਖ ਰੁਪਈਆ ਹੋਰ ਭਰ ਦਿੰਦੇ, ਇਹਦੀ ਸੈਟਲਮੈਂਟ ਕੀਤੀ ਜਾਵੇ। ਪਰ ਬੈਂਕ ਦੇ ਅਧਿਕਾਰੀ ਕਈ ਵਾਰ ਹੱਲਾ ਕਰਕੇ ਆਏ ਨੇ, ਉਰੇ ਦਾ ਪ੍ਰਸ਼ਾਸਨ ਕਈ ਵਾਰ ਚੜ੍ਹ ਕੇ ਆਇਆ, ਜਿੰਦੇ ਲਾ ਜਾਂਦਾ। ਐਤਕੀਂ ਜਿੰਦੇ ਵਾਲੀ ਜਿਹੜੀ ਸਰਕਾਰ ਦਾ ਅਧਿਕਾਰੀ ਪ੍ਰਸ਼ਾਸਨ ਦੇ ਆਏ ਨੇ ਬੈਂਕ ਵੱਲੋਂ, ਉਹ ਕੰਧਾਂ ਟੱਪ ਕੇ ਅੰਦਰ ਵੀ ਜਿੰਦੇ ਲਾ ਕੇ ਗਏ ਨੇ, ਜਿਹੜਾ ਕਿ ਪਰਿਵਾਰ ਆ ਅੰਦਰ ਸੁੱਤਾ ਪਿਆ ਤੀ, ਲਾ ਲਓ ਦੁਪਹਿਰੇ ਦੇ ਵਿੱਚ ਗਰਮੀ ਦਾ ਮੌਸਮ ਆ ਇਹ, ਤੇ ਇਹਨਾਂ ਨੂੰ ਅੰਦਰ ਜਦੋਂ ਐਂਟਰੀ ਹੋਈ, ਐਂਟਰੀ ਹੋਈ ਤੋਂ ਬਾਅਦ ਪਤਾ ਲੱਗਿਆ ਵੀ ਹਾਂ, ਅੰਦਰ ਵੜ ਕੇ ਘਰਾਂ ਨੂੰ ਜਿੰਦੇ ਲਾਉਣ ਲੱਗ ਗਏ। ਤੇ ਇਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਤੇ ਜਿਹੜੇ ਬੈਂਕ ਅਧਿਕਾਰੀ ਆਏ ਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਆਹ ਠੀਕ ਨਹੀਂ ਹੈਗਾ, ਕਿਸੇ ਪਰਿਵਾਰ ਦੀ ਘਰ ਦੀ ਸੱਤ ਖੋਹਣਾ। ਇਹਨੂੰ ਬੈਠ ਕੇ ਨਜਿੱਠਣ ਨੂੰ ਪਰਿਵਾਰ ਤਿਆਰ ਆ, ਜੇ ਐਂ ਘਰਾਂ ਦੇ ਵਿੱਚ ਜ਼ਬਰਦਸਤੀ ਵੜ ਕੇ ਜਿੰਦੇ ਲਾਉਣਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿਸੇ ਦੇ ਘਰ ਦੀ ਸੱਤ ਨਹੀਂ ਖੋਹਣ ਦਿੱਤੀ ਜਾਊਗੀ। ਤੇ ਅਸੀਂ ਆਹ ਜਿੰਦਾ ਤੋੜ ਕੇ ਪਰਿਵਾਰ ਨੂੰ ਅੰਦਰ ਵਾੜ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸੰਗਰੂਰ ਦੇ ਆਗੂ ਟੀਮ ਖੜ੍ਹੀ ਆ, ਜਿਹੜੀ ਪਿੰਡ ਦੇ ਵਿੱਚੋਂ ਆਈ ਆ ਤੇ ਇਧਰੋਂ ਆਹ ਸੰਗਰੂਰ ਦੀ ਇਕਾਈ ਖੜ੍ਹੀ ਆ, ਜਿਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਦੁਬਾਰੋਂ ਇਹੋ ਜਿਹੀ ਘਿਨਾਉਣੀ ਹਰਕਤ ਆ ਜਿਹੜੀ ਉਹ ਨਾ ਕਰੇ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਲੋਕਾਂ ਨੂੰ ਘਰਾਂ ਤੋਂ ਬੇਘਰ ਕਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਨੂੰ ਘਰਾਂ ਚੋਂ ਬੇਘਰ ਕਰਨੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।